ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique, ਪਿੰਡ Bhaini Jassa ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ Cotton ਦੇ ਸੂਟ। ਸਾਰੇ Cotton ਦੇ ਹੀ ਸੂਟ ਰਹਿਣਗੇ, ਵਿੱਚ ਨੀਡਲ ਵਰਕ ਆ, ਪੈਚ ਵਰਕ ਆ, ਥ੍ਰੈਡ ਵਰਕ ਆ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਇਹਦੇ ਵਿੱਚ ਮਿਕਸ ਸੂਟ ਆਉਣਗੇ। ਇਹਦੇ ਵਿੱਚ ਤੁਹਾਨੂੰ ਨੀਡਲ ਵਰਕ ਵੀ ਮਿਲੂਗਾ, ਪੈਚ ਵਰਕ ਵੀ ਮਿਲੂਗਾ ਤੇ ਥ੍ਰੈਡ ਵਰਕ ਵੀ machine work ਵੀ ਮਿਲੂਗਾ। ਜਿਹੜਾ ਫਸਟ ਸੂਟ ਹੈਗਾ ਉਹ ਤੁਸੀਂ ਦੇਖ ਸਕਦੇ ਹੋ, Cotton ਦੇ ਵਿੱਚ ਹੈਗਾ। ਇਹਦੇ ਵਿੱਚ ਤੁਹਾਨੂੰ ਨੇੜੇ ਤੋਂ ਬਰੀਕ ਬੂਟੀ ਦਿੰਦੀ ਹੋਣੀ ਹੈ ਇਹਦੇ ਵਿੱਚ ਸਟੱਫ ਦੇ ਵਿੱਚ। ਆ ਦੇਖੋ, ਨੇੜੇ ਤੋਂ ਦੇਖ ਸਕਦੇ ਹੋ, ਐਦਾਂ ਦਾ ਸਟੱਫ ਆ। ਇਹ Cotton ਦਾ ਸੂਟ ਆ, ਟਾਈ ਡਾਈ ਸੂਟ ਆ ਇਹ। ਇਹਦੇ ਵਿੱਚ ਆ ਬਰੀਕ ਬਰੀਕ ਬੂਟੀ ਵੀ ਬਣੀ ਹੋਈ ਆ। ਇਹ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਹੈਗਾ ਗਾ needle work, needle work suit ਆ। ਇਹ ਉੱਪਰ ਗਲਾ ਵਰਕ ਆ। ਇਹ ਵਾਲੇ ਆ ਜਿਹੜੇ ਇਹਦੇ ਚੌਕ ਵਰਕ ਆ। ਉੱਪਰ ਨੂੰ ਇਕੱਲੇ ਚਾਕ ਵਰਕ ਆ, ਇਹਦੇ ਗਲਾ ਵਰਕ ਆ, ਬਾਜੂ ਵਰਕ ਆ। ਸੇਮ ਹੀ ਇਦਾਂ ਦੀ ਬਾਜੂ ਬਣੀ ਹੋਈ ਆ ਇਹਦੀ। ਇਹ ਵਾਲੀ ਆ ਜਿਹੜੀ, ਇਹ ਇਹਦੀ ਬਾਜੂ ਵਰਕ ਹੋਈ ਹੋਈ ਆ। ਆਹ ਵਾਲੀ ਆ ਜਿਹੜੀ, ਇਹ ਤੁਸੀਂ ਬਾਜੂ ਵਰਕ ਬਣੀ ਹੋਈ ਆ। ਤੁਸੀਂ ਇਹਨੂੰ ਆਪਣੇ ਅਕੋਰਡਿੰਗ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਪੌਂਚਿਆਂ ਤੇ ਵੀ ਕਰ ਸਕਦੇ ਹੋ, ਤੁਸੀਂ ਬਾਜੂ ਵੀ ਬਣਾ ਸਕਦੇ ਹੋਗੇ। ਸਿਰਫ ਇਹਦੀ ਬਾਜੂ ਵਰਕ ਹੀ ਆ। ਇਹ ਵਾਲੇ ਇਹਦੇ ਚਾਕ ਨੇ ਤੇ ਉੱਪਰ ਇਹਦਾ ਗਲਾ ਗਾ ਬਣਿਆ ਹੋਇਆ ਗਾ। ਜਿਹੜਾ ਇਹਦਾ ਘੇਰਾ ਗਾ ਜੀ, ਉਹ 21 ਇੰਚ ਦਾ ਬਣੇਗਾ। ਜੇ ਕਿਸੇ ਵੀ ਭੈਣ ਨੂੰ ਇਹ ਸੂਟ ਚਾਹੀਦਾ ਹੋਵੇ, ਉਹ ਘੇਰਾ ਗਾ ਜਿਹੜਾ ਇਹਦਾ ਸਿਰਫ 21 ਇੰਚ ਇਹਦਾ ਰੈਡੀ ਰਹੇਗਾ ਘੇਰਾ। ਜਿਹੜਾ ਘੇਰਾ ਗਾ ਉਹ 21 ਇੰਚ ਬਣਿਆ ਹੋਇਆ। ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਕੋਟਾ ਡੋਰੀਆ ਦਾ ਲੱਗਿਆ ਹੋਇਆ। ਜਿਹੜਾ ਉਹਦਾ ਦੁਪੱਟਾ ਗਾ, ਇਹ ਕੋਟਾ ਡੋਰੀਆ ਦਾ ਆਪਣੇ ਲਗਾਇਆ ਹੋਇਆ, ਬਰੀਕ ਚੈੱਕ ਕੋਟਾ ਡੋਰੀਆ ਹੁੰਦਾ ਜਿਹੜਾ, ਉਹ ਲਗਵਾਇਆ ਹੋਇਆ। ਜਿਹੜਾ ਇਹਦਾ ਪ੍ਰਾਈਸ ਹੈਗਾ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ। ਜਿਹੜਾ ਇਹਦਾ ਪ੍ਰਾਈਸ ਆ ਸਿਰਫ 2250 ਰੁਪਏ ਲੱਗੇਗਾ ਜੀ। ਜਿਹੜਾ ਇਹਦਾ ਪ੍ਰਾਈਸ ਆ ਉਹ 2250 ਰੁਪਏ ਰਹੇਗਾ।
ਜਿਹੜਾ ਨੈਕਸਟ ਸੂਟ ਆ, ਇਹ ਵਾਈਟ ਕਲਰ ਦਾ ਕਮੀਜ਼ ਆ, ਇਹ ਵਾਈਟ ਕਲਰ ਦੀ ਸ਼ਰਟ ਰਹੂਗੀ। ਇਹ ਸਾਰਾ ਹੀ ਟੋਟਲੀ ਪੈਚ ਵਰਕ ਆ, ਫਰੰਟ ਵਰਕ ਵੀ ਆ ਤੇ ਬੈਕ ਵਰਕ ਵੀ ਆ। ਸੇਮ ਹੀ ਤਾਂ ਇਹਦੀ ਫਰੰਟ ਆ, ਸੇਮ ਹੀ ਇਹਦੀ ਬੈਕ ਆ ਗਈ। ਇਹ ਸਾਰਾ ਟੋਟਲੀ ਪੈਚ ਵਰਕ ਸੂਟ ਆ। ਦੇਖੋ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਵੀ ਐ ਟੋਟਲੀ ਇਹਦਾ ਜਿਹੜਾ ਥ੍ਰੈਡ ਵਰਕ ਹੋਇਆ ਹੋਇਆ ਵਿੱਚ ਵਾਈਟ ਕਲਰ ਦਾ ਤੇ ਪੈਚ ਵਰਕ ਹੋਇਆ ਹੋਇਆ। ਇਹ ਵਾਲਾ ਹੀ ਇਹਦੇ ਨਾਲ ਬਾਟਮ ਆ। ਇਹ ਪਿਓਰ ਕਾਟਨ ਹੈ ਜੀ, 100% ਕਾਟਨ ਆ। ਕਾਟਨ ਤੇ ਇਹ ਸੂਟ ਬਣਿਆ ਹੋਇਆ। ਜਿਹੜਾ ਇਹਦੇ ਨਾਲ ਦੁਪੱਟਾ ਗਾ, ਉਹ ਵੀ ਕਾਟਨ ਦਾ। ਦੁਪੱਟੇ ਦੇ ਉੱਪਰ ਵਾਈਟ ਪੈਚ ਲਗਾ ਕੇ ਵਰਕ ਕੀਤਾ ਹੋਇਆ। ਦੁਪੱਟੇ ਦੇ ਉੱਪਰ ਵੀ ਪੈਚ ਵਰਕ ਆ ਤੇ ਸ਼ਰਟ ਦੇ ਉੱਪਰ ਵੀ ਪੈਚ ਵਰਕ ਆ। ਦੁਪੱਟੇ ਦੇ ਟੂ ਸਾਈਡ ਤੇ ਵਰਕ ਆ ਜੀ, ਸੈਂਟਰ ਦੇ ਵਿੱਚ ਪੱਤੀਆਂ ਦਾ ਵਰਕ ਕੀਤਾ ਹੋਇਆ। ਦੁਪੱਟੇ ਦੇ ਉੱਤੇ ਸ਼ਰਟ ਨਾਲ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ, ਸ਼ਰਟ ਦੇ ਉੱਪਰ ਦੁਪੱਟੇ ਦੇ ਨਾਲ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ। 100% ਕਾਟਨ ਹੈ ਇਹ। ਜਿਹੜਾ ਇਹਦਾ ਪ੍ਰਾਈਸ ਆ, ਉਹ 2500 ਰੁਪਏ ਰਹੇਗਾ। ਇਹਦਾ ਪ੍ਰਾਈਸ ਆ ਜਿਹੜਾ, ਉਹ 2500 ਰੁਪਏ ਰਹੇਗਾ। ਨੈਕਸਟ ਸੂਟ ਹੈ ਜਿਹੜਾ, ਇਹ ਖਾਦੀ ਕਾਟਨ ਤੇ ਹੈਗਾ। ਨੈਕਸਟ ਸੂਟ ਹੈ ਜਿਹੜਾ, ਇਹ ਨਾ ਖਾਦੀ ਕਾਟਨ ਤੇ ਹੈਗਾ, ਫਰੋਜੀ ਰੰਗ ਦਾ ਸੂਟ ਹੈ ਇਹ। ਇਹ ਵਾਲਾ ਸੂਟ ਹੈ ਜਿਹੜਾ, ਇਹ ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਚੇਂਜ ਆ ਰਿਹਾ, ਪਰ ਵੈਸੇ ਇਹਦਾ ਕਲਰ ਆ ਜਿਹੜਾ, ਉਹ ਫਰੋਜੀ ਹੈ ਜੀ। ਇਹ ਵਾਲਾ ਸੂਟ ਆ ਨਾ ਜਿਹੜਾ, ਇਹਦਾ ਕਲਰ ਆ, ਇਹ ਫਰੋਜੀ ਹੈਗਾ, ਵੀਡੀਓ ਦੇ ਵਿੱਚ ਥੋੜਾ ਜਿਹਾ ਲਾਈਟ ਦਿਖਾ ਰਹੇ ਆ। ਇਹ ਵਾਲੀ ਸਾਈਡ ਤੇ ਇਹਦੀ ਬਾਜੂ ਵਰਕ ਆ, ਇਹ ਵਾਲਾ ਇਹਦਾ ਫਰੰਟ ਵਰਕ ਆ ਜਾਂਦਾ ਹੈਗਾ। ਇਹ ਉੱਪਰ ਨੂੰ ਜਾ ਰਿਹਾ ਗਲੇ। ਇਹ ਵੀ ਬਰੀਕ ਟਾਂਕੇ ਦਾ ਕੰਮ ਹੈ ਜੀ, ਸਾਰਾ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ। ਇਹ ਵਿਦਆਊਟ ਦੁਪੱਟਾ ਰਹੇਗਾ ਜੀ। ਵਿਦਆਊਟ ਦੁਪੱਟਾ ਇਹ 1500 ਰੁਪਏ ਦਾ ਸੂਟ ਰਹੇਗਾ। ਜੇ ਕਿਸੇ ਵੀ ਭੈਣ ਨੂੰ ਕੋਈ ਵੀ ਕਲਰ ਜਾਂ ਸੂਟ ਪਸੰਦ ਹੈਗਾ, ਉਹ ਆਪਣੇ ਅਕੋਰਡਿੰਗ ਵੀ ਤਿਆਰ ਕਰਵਾ ਸਕਦੇ ਆ ਤੇ ਇਹਨਾਂ ਦੇ ਵਿੱਚੋਂ ਵੀ ਲੈ ਸਕਦੇ ਆ। ਪ੍ਰਾਈਸ ਇਹਦਾ 1500 ਰਹੇਗਾ।
ਨੈਕਸਟ ਸੂਟ ਆ ਜਿਹੜਾ, ਇਹ ਖਾਦੀ Cotton ਤੇ ਆ। ਇਹਦੇ ਵਿੱਚ ਨਾ ਤੁਹਾਨੂੰ ਲਾਈਟ ਦਿਸ ਰਿਹਾ, ਇਸ ਤੋਂ ਡਾਰਕ ਹੈ ਇਹ ਸੂਟ। ਇਹ ਆਪਾਂ ਸਕਿਨ ਵੀ ਨਹੀਂ ਕਹਿ ਸਕਦੇ, ਉਸ ਤੋਂ ਵੀ ਡਾਰਕ ਆ। ਵੈਸੇ ਇਹ ਤੁਹਾਨੂੰ ਇਹਦੇ ਵਿੱਚ ਲਾਈਟ ਦਿਸ ਰਿਹਾ। ਇਹ ਵਾਲਾ ਜਿਹੜਾ ਇਹਦਾ ਘੇਰਾ ਵਰਕ ਆ ਜੋ ਉੱਪਰ ਇਹਦੇ ਪੋਟਲੀ ਬਟਨ ਲਗਾ ਕੇ ਗਲਾ ਤਿਆਰ ਕੀਤਾ ਹੋਇਆ। ਸੇਮ ਇਹਦੀ ਬਾਜੂ ਵਰਕ ਆ। ਇਹ ਵਾਲੀ ਹੈ ਜਿਹੜੀ, ਇਹਦੀ ਬਾਜੂ ਵਰਕ ਆ ਜੋ ਸੇਮ ਇਸ ਬਾਟਮ ਦੇ ਉੱਪਰ ਆ ਗਿਆ। ਉਸ ਸਾਈਡ ਤੇ ਨਾ ਬਾਟਮ ਵਰਕ ਆ ਜਾਂਦਾ। ਇਹ ਵਾਲੀਆਂ ਇਹਦੀਆਂ ਬਾਜੂ ਆ ਗਈਆਂ, ਉੱਪਰ ਆ ਜੋ ਉਹ ਬਾਟਮ ਦੇ ਆ ਗਿਆ ਉੱਪਰ। ਇਹ ਡਾਰਕ ਸਕਿਨ ਕਲਰ ਦਾ ਸੂਟ ਆ ਜੀ। ਇਹ ਵਾਲਾ ਇਹਦਾ ਘੇਰੇ ਤੇ ਆ ਗਿਆ। ਇਹਦੀਆਂ ਘੇਰਾ ਵੀ ਵਰਕ ਆ, ਬਾਜੂ ਵਰਕ ਤੇ ਬਾਟਮ ਵਰਕ ਆ। ਗਲੇ ਦੇ ਉੱਪਰ ਪੋਟਲੀ ਬਟਨ ਲਗਾਏ ਹੋਏ ਆ। ਜਿਹੜਾ ਇਹਦੇ ਨਾਲ ਦੁਪੱਟਾ ਗਾ, ਉਹ Cotton ਦਾ ਰਹੇਗਾ। ਜਿਹੜਾ ਇਹਦੇ ਨਾਲ ਦੁਪੱਟਾ ਬਣਿਆ ਹੋਇਆ, ਉਹ Cotton ਦਾ ਰਹੇਗਾ। ਫਿਨਿਸ਼ਿੰਗ ਦਿੱਤੀ ਹੋਈ ਆ। ਦੁਪੱਟਾ ਗਾ ਜਿਹੜਾ, ਉਹ ਟਾਈ ਡਾਈ ਰਹੇਗਾ। ਦੁਪੱਟਾ ਟਾਈ ਡਾਈ ਆ। Cotton ਦਾ ਸੂਟ, ਖਾਦੀ Cotton ਤੇ ਇਹ ਸੂਟ ਆ। ਜਿਹੜਾ ਇਹਦਾ ਪ੍ਰਾਈਸ ਆ, ਉਹ 2000 ਰੁਪਏ ਰਹੇਗਾ। ਪ੍ਰਾਈਸ ਇਹਦਾ 2000 ਰੁਪਏ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਨੈਕਸਟ ਸੂਟ ਵੀ ਖਾਦੀ Cotton ਤੇ ਹੀ ਆ। ਜਿਹੜਾ ਇਹ ਆਪਣਾ ਨੈਕਸਟ ਸੂਟ ਆ, ਇਹ ਵੀ ਖਾਦੀ Cotton ਤੇ ਆ। ਇਹ ਵਾਲਾ ਜਿਹੜਾ ਸੂਟ ਆ, ਇਹ ਖਾਦੀ Cotton ਦੇ ਉੱਪਰ ਸੂਟ ਆ। ਇਹ ਮਸਟਰਡ ਜਿਹਾ ਕਲਰ ਆ ਜਾਂਦਾ, ਨਾ ਹੀ ਜ਼ਿਆਦਾ ਡਾਰਕ ਯੈਲੋ। ਜਿੰਨਾ ਵੀਡੀਓ ਦੇ ਵਿੱਚ ਯੈਲੋ ਦਿਸ ਰਿਹਾ, ਇੰਨਾ ਯੈਲੋ ਨਹੀਂ ਹੈਗਾ ਜੀ। ਇਦਾਂ ਮਸਟਰਡ ਜਿਹੇ ਕਲਰ 'ਚ ਆ ਜਾਂਦਾ ਇਹ। ਇਹ ਵਾਲਾ ਸੂਟ ਆ ਜਿਹੜਾ, ਇਹ ਪੇਂਟ ਕੀਤਾ ਹੋਇਆ, ਪੇਂਟ ਵਾਲਾ ਸੂਟ ਹੈਗਾ। ਇਹ ਵਾਲਾ ਸੂਟ ਆ ਜਿਹੜਾ, ਇਹ ਪੇਂਟ ਕੀਤਾ ਹੋਇਆ। ਜਿਹੜਾ ਇਹਦੇ ਨਾਲ ਦੁਪੱਟਾ ਗਾ, ਉਹ ਕੋਟਾ ਡੋਰੀਆ ਦਾ। ਖੋਲ ਕੇ ਦਿਖਾ ਦਿਓ। ਇਹ ਵਾਲਾ ਦੁਪੱਟਾ ਗਾ ਜਿਹੜਾ, ਇਹ ਕੋਟਾ ਡੋਰੀਆ ਦਾ। ਦੂਸਰੀ ਸਾਈਡ ਇਹਦੇ ਪੱਲਿਆਂ ਦੇ ਉੱਪਰ ਇਦਾਂ ਪੇਂਟ ਕੀਤਾ ਹੋਇਆ। ਦੁਪੱਟੇ ਦੇ ਵੀ ਪੱਲਿਆਂ ਦੇ ਉੱਪਰ ਪੇਂਟ ਕੀਤਾ ਹੋਇਆਗਾ। ਸ਼ਰਟ ਦਾ ਘੇਰਾ ਪੇਂਟ ਆ, ਬਾਜੂ ਪੇਂਟ ਆ ਤੇ ਬਾਟਮ ਤੇ ਵੀ ਪੇਂਟ ਕੀਤਾ ਹੋਇਆ। ਦੁਪੱਟੇ ਦੇ ਪੱਲਿਆਂ ਤੇ ਪੇਂਟ ਆ ਸਿਰਫ। ਪ੍ਰਾਈਸ ਇਹਦਾ ਸਿਰਫ 1900 ਰੁਪਏ ਰਹੇਗਾ ਜੀ। ਪ੍ਰਾਈਸ ਇਹਦਾ 1900 ਰੁਪਏ ਰਹੇਗਾ।
ਜਿਹੜਾ ਨੈਕਸਟ ਸੂਟ ਹੈਗਾ, ਇਹ ਵੀ ਖਾਦੀ Cotton ਦੇ ਉੱਪਰ ਹੈਗਾ। ਨੈਕਸਟ ਸੂਟ ਆ ਜਿਹੜਾ, ਇਹ ਖਾਦੀ Cotton ਦੇ ਉੱਪਰ ਆ, ਸੰਤਰੀ ਕਲਰ ਦਾ ਸੂਟ ਆ, ਔਰੇਂਜ ਸ਼ੇਡ ਦਾ। ਔਰੇਂਜ ਸ਼ੇਡ ਦਾ ਸੂਟ ਆ ਇਹ। ਇਹ ਵਾਲਾ ਇਹਦਾ ਸਾਰਾ ਫਰੰਟ ਵਰਕ ਆ। ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਆ ਜਿਹੜਾ ਬਹੁਤ ਫਿਨਿਸ਼ਿੰਗ ਨਾਲ ਕੀਤਾ ਹੋਇਆ, ਬਹੁਤ ਜ਼ਿਆਦਾ ਫਿਨਿਸ਼ਿੰਗ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਜਿਹੜਾ ਬਾਜੂ ਵੀ ਵਰਕ ਆ ਇਹਦੀਆਂ, ਫਰੰਟ ਵਰਕ ਆ। ਇਹ ਵਾਲੀ ਇਹਦੇ ਬਾਜੂ ਨੇ। ਬਸ ਦੀਦੀ, ਇੰਨਾ ਕੁ ਦਿਖਾ ਦਿਓ। ਹਾਂ, ਆਹ ਵਾਲੀ ਹੈ ਜਿਹੜੀ, ਇਹਦੀ ਬਾਜੂ ਵਰਕ ਆ ਜਾਂਦੇ ਆ। ਇਹਦੇ ਸਿਰਫ ਫਰੰਟ ਵਰਕ ਆ ਜੀ, ਖਾਦੀ Cotton ਤੇ ਸੂਟ ਆ, ਬਾਜੂ ਵਰਕ ਆ। ਜਿਹੜਾ ਦੁਪੱਟਾ ਗਾ, ਉਹ ਪਿਓਰ ਦਾ ਗਾ, ਮਕੈਸ਼ ਵਾਲਾ ਦੁਪੱਟਾ ਗਾ, ਹਾਫ ਪਿਓਰ ਦਾ, ਟਾਈ ਡਾਈ ਦੁਪੱਟਾ ਰਹੂਗਾ, ਟਾਈ ਡਾਈ ਦੁਪੱਟਾ ਰਹੂਗਾ, ਪਿਓਰ ਦਾ ਦੁਪੱਟਾ ਮਕੈਸ਼ ਵਾਲਾ। ਪ੍ਰਾਈਸ ਆ ਜਿਹੜਾ ਉਹ 2500 ਰਹੇਗਾ, ਪ੍ਰਾਈਸ ਇਹਦਾ 2500 ਰਹੇਗਾ। ਸਾਰੇ ਸੂਟਾਂ ਦੀ ਡਿਲੀਵਰੀ ਹੈ ਜਿਹੜੀ ਉਹ ਫ੍ਰੀ ਰਹੇਗੀ, ਕੋਰੀਅਰ ਚਾਰਜਸ ਕੋਈ ਨਹੀਂ ਲੱਗੇਗਾ। ਜੇ ਕਿਸੇ ਵੀ ਭੈਣ ਨੂੰ ਕੋਈ ਵੀ ਸੂਟ ਪਸੰਦ ਹੋਵੇ, ਮੇਰੇ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ ਤੁਸੀਂ। ਬਾਕੀ Instagram ਤੇ ਵੀ ਜਾ ਕੇ ਮੇਰਾ ਪੇਜ ਫੋਲੋ ਕਰੋ ਜ਼ਰੂਰ। Instagram ਤੇ ਵੀ ਆਪਣੇ ਨਵੇਂ ਨਵੇਂ ਡਿਜ਼ਾਈਨ ਪਾਏ ਹੁੰਦੇ ਆ ਉਹਦੇ ਤੇ। ਜੋ ਵੀ ਤੁਹਾਨੂੰ ਆਪਣੇ ਕੋਲੋਂ ਕੋਈ ਡਿਜ਼ਾਈਨ ਪਸੰਦ ਆ ਜਾਂ ਕੋਈ ਕੱਪੜਾ ਪਸੰਦ ਆ, ਤੁਸੀਂ ਆਪਣੇ ਕੋਲੋਂ ਵੀ ਫੈਬਰਿਕ ਦੇ ਕੇ ਵਰਕ ਕਰਵਾ ਸਕਦੇ ਹੋ ਤੇ ਤੁਸੀਂ ਸਾਡੇ ਕੋਲੋਂ ਵੀ ਲੈ ਸਕਦੇ ਹੋ। ਚਾਹੇ ਤੁਸੀਂ ਕੋਈ ਵੀ ਹੈਂਡ ਵਰਕ ਕਰਾਉਣਾ, machine work, needle work, ਜੋ ਵੀ ਕਰਵਾਉਣਾ, ਆਪਣੇ ਕੋਲੇ ਸਾਰੇ ਵਰਕ ਆ ਜਿਹੜੇ ਉਹ ਅਵੇਲੇਬਲ ਆ। Thank you.